ਕਹਾਣੀ ਖੜੀ ਕਿੱਥੇ ਹੈ? ਇਹਨਾਂ ਬਾਬਿਆਂ ਨੂੰ ਸ਼ਹੀਦੀਆਂ ਦੇਣ ਵਾਲੇ ਦੇ ਗਏ ਸ਼ਹੀਦੀਆਂ, ਉਹਦੇ ਤੋਂ ਬਾਅਦ ਚ ਸ਼ਹੀਦੀਆਂ ਦੇਣ ਵਾਲਿਆਂ ਤੋਂ ਬਾਅਦ ਚ ਬਹੁਤ ਸਾਰੇ ਬੰਦਿਆਂ ਨੇ ਉਹਨਾਂ ਸ਼ਹੀਦੀਆਂ ਦੇ ਫਾਇਦੇ ਜ਼ਰੂਰ ਚੁੱਕੇ ਨੇ, ਉਹਨਾਂ ਸ਼ਹੀਦੀਆਂ ਦਾ ਮੁੱਲ ਨਹੀਂ ਤਾਰਿਆ, ਉਹਨਾਂ ਸ਼ਹੀਦੀਆਂ ਦਾ ਸਬਕ ਜੀਵਨ ਵਿੱਚ ਨਹੀਂ ਲਿਆਂਦਾ, ਸਾਡੀ ਆਉਣ ਵਾਲੀ ਪੀੜ੍ਹੀ ਤੱਕ ਉਹ ਮਸਲੇ ਵਿਚਾਰ ਕੇ ਨਹੀਂ ਲਿਆਂਦੇ। ਜੇ ਲਿਆਂਦੇ ਹੁੰਦੇ ਅੰਮ੍ਰਿਤਸਰ ਨਹੀਂ ਕੱਲਾ। ਅਨੰਦਪੁਰ ਦੇ ਮਤੇ ਦਾ ਮੇਨ ਕਨਸੈਪਟ ਕੀ ਸੀ? ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ। ਪਵਿੱਤਰ ਸ਼ਹਿਰ ਦਾ ਮਤਲਬ ਹੁੰਦਾ ਵੀ ਇੱਥੇ ਕੋਈ ਨਸ਼ਾ ਨਾ ਵਿਕਦਾ ਹੋਵੇ। ਹਾਲਾਂਕਿ ਪਹਿਲੀ ਮੰਗ ਨਹੀਂ ਹੈ ਭਾਰਤ ਦੀ। ਇਸੇ ਭਾਰਤ ਵਿੱਚ ਇਸੇ ਹੀ ਕਾਨੂੰਨ ਵਿੱਚ ਕਿੰਨੇ ਐਸੇ ਹੋਰ ਥਾਂ ਨੇ ਜਿਹੜੇ ਜਿੱਥੇ ਇਹ ਕਾਨੂੰਨ ਬਣਿਆ ਹੋਇਆ ਤੇ ਉਹ ਪਵਿੱਤਰ ਸ਼ਹਿਰ ਡਿਕਲੇਅਰ ਕੀਤੇ ਹੋਏ ਨੇ। ਤੇ ਜੇ ਇੱਕ ਤੁਸੀਂ ਡਿਕਲੇਅਰ ਕਰ ਸਕਦੇ ਹੋ ਤੇ ਦੂਜਾ ਕਿਉਂ ਨਹੀਂ ਕਰ ਸਕਦੇ? ਕਿਉਂਕਿ ਦੂਜਾ ਡਿਕਲੇਅਰ ਕਰਾਉਣ ਵਾਲੇ ਸਿਰ ਤੇ ਦਸਤਾਰ ਸਜਾਉਂਦੇ ਨੇ। ਤੇ ਤੁਸੀਂ ਸੋਚ ਕੇ ਵੇਖੋ, ਧਿਆਨ ਨਾਲ ਚੀਜ਼ਾਂ ਨੂੰ ਸਮਝ ਕੇ ਵੇਖੋ, ਅੰਮ੍ਰਿਤਸਰ ਸ਼ਹਿਰ ਪਵਿੱਤਰ ਹੋ ਗਿਆ ਹੁਣ ਕਿ ਨਹੀਂ ਹੋਇਆ ਅਜੇ? ਉੱਚੀ ਬੋਲ ਕੇ ਦੱਸਿਓ ਮੈਨੂੰ ਮਾੜਾ ਜਿਹਾ। ਆ ਜਿਹੜੀ ਪਰਸੋਂ ਚੌਥ ਦੀ ਸੋਸ਼ਲ ਮੀਡੀਆ ਤੇ ਲੜਾਈ ਚੱਲ ਰਹੀ ਸੀ ਦੋ ਧੜਿਆਂ ਦੀ, ਇਹ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਬਣਾਉਣ ਦੀ ਚੱਲ ਰਹੀ ਸੀ। ਟੀਵੀ ਚੈਨਲਾਂ ਤੇ ਬਹਿ ਬਹਿ ਕੇ ਬਿਆਨ ਪਵਿੱਤਰ ਸ਼ਹਿਰ ਬਣਾਉਣ ਦੇ ਦਿੱਤੇ ਜਾ ਰਹੇ ਸੀ। ਫਿਰ ਇਹ ਕਿੱਦਾਂ ਕਹਿੰਦੇ ਨੇ ਸਾਨੂੰ ਚੁਰਾਸੀ ਯਾਦ ਹੈ? ਇਹਨਾਂ ਨੂੰ ਤੇ ਚਾਹੀਦਾ ਸੀ ਪਿਛਲੇ ਦਸ ਦਿਨਾਂ ਤੋਂ ਸਾਰਾ ਕੁਝ ਭੁੱਲ ਭੁਲਾ ਜਾਂਦੇ, ਕੋਈ ਆਪਸੀ ਵੈਰ ਨਹੀਂ, ਕੋਈ ਵਿਰੋਧ ਨਹੀਂ। ਆਓ ਪੰਜਾਬ ਦੇ ਲੋਕੋ, ਉਹ ਮਹਾਨ ਮਰਜੀਵੜੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਲਈ ਸ਼ਹੀਦ ਹੋ ਗਏ। ਅਸੀਂ ਜੇ ਅਜੇ ਤੱਕ ਚਾਹੀਦਾ ਤਾਂ ਅਸੀਂ ਇਕਤਾਲੀ ਸਾਲਾਂ ਬਾਅਦ ਅਸੀਂ ਸਾਰਾ ਹੀ ਪੰਜਾਬ ਪਵਿੱਤਰ ਬਣਾ ਲੈਂਦੇ, ਸਾਡੇ ਤੋਂ ਅੰਮ੍ਰਿਤਸਰ ਪਵਿੱਤਰ ਨਹੀਂ ਬਣਿਆ। ਤੇ ਅਸੀਂ ਤੇ ਇੱਕ ਦੂਜੇ ਨੂੰ ਦਬਗੱਜੇ ਇਹ ਮਾਰ ਰਹੇ ਹਾਂ ਵੀ ਅਸੀਂ ਅਕਾਲ ਤਖਤ ਵੀ ਪਵਿੱਤਰ ਨਹੀਂ ਰਹਿਣ ਦੇਣਾ ਜੇ ਸਾਡੀ ਮਰਜ਼ੀ ਨਾ ਚੱਲੀ। ਸਮਝੋ ਗੁਰੂ ਕੇ ਸਵਾਰਿਓ, ਕਹਾਣੀ ਜਾ ਕਿੱਧਰ ਨੂੰ ਰਹੀ ਹੈ। ਨਹੀਂ ਬੋਲਣਾ ਕਿਸੇ ਪ੍ਰਚਾਰਕ ਨੇ। ਬੋਲਿਆ ਕੋਈ ਪ੍ਰਚਾਰਕ? ਬੋਲੇ ਵੱਡੇ ਵੱਡੇ ਪ੍ਰਚਾਰਕ? ਕਿਹਾ ਉਹਨਾਂ ਨੇ ਆਪਣੀਆਂ ਆਪਣੀਆਂ ਸਟੇਜਾਂ ਤੋਂ ਵੀ ਤੁਸੀਂ ਇਦਾਂ ਕਿਉਂ ਕਰਦੇ ਹੋ? ਮਾਰਿਆ ਦਬਕਾ ਕਿਸੇ ਨੇ? ਵਿਖਾਈ ਕਿਸੇ ਨੇ ਜ਼ਰੂਰਤ ਵੀ ਹੱਦ ਹੋ ਗਈ ਹੈ ਤੁਹਾਡੀ? ਤੁਸੀਂ ਸਾਰੇ ਰਲ ਕੇ ਇਹ ਕਿਉਂ ਨਹੀਂ ਕਹਿੰਦੇ ਪੰਜਾਬ ਦੇ ਨੌਜਵਾਨ ਨਸ਼ੇ ਦਾ ਤਿਆਗ ਕਰ ਦੇਣ, ਪੰਜਾਬ ਦੇ ਨੌਜਵਾਨ ਆਪਸ ਵਿੱਚ ਵੈਰ ਰੱਖਣੇ ਬੰਦ ਕਰ ਦੇਣ? ਸਾਡੇ ਨੌਜਵਾਨ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਨ ਜਾਂਦੇ ਨੇ, ਇਹ ਡਿਗਰੀਆਂ ਤੇ ਧਿਆਨ ਦੇਣ, ਇਹ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਤੇ ਧਿਆਨ ਨਾ ਦੇਣ। ਘਰੋਂ ਨੌਜਵਾਨ ਤਿਆਰ ਹੋ ਕੇ ਜਾਂਦਾ ਹੈ, ਕਾਲਜ ਯੂਨੀਵਰਸਿਟੀ ਜਾਵੇ, ਉੱਥੇ ਪੜ੍ਹਨ ਵਾਲੀ ਹਰ ਬੱਚੀ ਨੂੰ ਪਵਿੱਤਰ ਨਿਗਾਹ ਨਾਲ ਵੇਖੇ, ਕਿਉਂਕਿ ਇਸ ਪੰਜਾਬ ਨੂੰ ਪਵਿੱਤਰ ਬਣਾਉਣ ਲਈ ਕੋਈ ਸ਼ਹਾਦਤ ਦਾ ਜਾਮ ਪੀ ਕੇ ਗਿਆ।
ਕਿਉਂ ਨਹੀਂ ਹੋਇਆ ਏਦਾਂ? ਤੇ ਸੋਚ ਕੇ ਵੇਖੋ, ਜੇ ਪੰਜਾਬ ਦਾ ਹਰ ਨੌਜਵਾਨ ਉਹ ਜੂਨ ਉੱਨੀ ਸੌ ਚੁਰਾਸੀ ਨੂੰ ਯਾਦ ਕਰਕੇ ਆਪਣੀਆਂ ਅੱਖਾਂ ਨੂੰ ਪਵਿੱਤਰ ਕਰ ਲੈ, ਤੇ ਕੋਈ ਪੰਜਾਬ ਦਾ ਬਾਪ ਤੇ ਕੋਈ ਪੰਜਾਬ ਦੀ ਮਾਂ ਐਸੀ ਨਾ ਹੋਵੇ ਜਿਹਦੀ ਧੀ ਕਾਲਜ ਯੂਨੀਵਰਸਿਟੀ ਪੜ੍ਹਨ ਗਈ ਹੋਵੇ ਤੇ ਉਹ ਘਰ ਸਿਸਕੀਆਂ ਲੈਂਦੀ ਹੋਵੇ, ਕਿਉਂਕਿ ਸਾਡੀਆਂ ਨਿਗਾਹ ਪਵਿੱਤਰ ਨੇ, ਸਾਡੀ ਆਤਮਾ ਪਵਿੱਤਰ ਹੈ। ਅਸੀਂ ਸ਼ਹਿਰ ਤੇ ਪਵਿੱਤਰ ਕੀ ਬਣਾਉਣਾ ਸੀ? ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਮੈਂ ਕਈ ਵਾਰ ਸੋਚਦਾ, ਤੁਸੀਂ ਸ਼ਹਾਦਤ ਦੇ ਜਾਮ ਪੀ ਗਏ, ਤੁਸੀਂ ਆਪਣੀਆਂ ਜਾਨ ਦੀਆਂ ਬਾਜ਼ੀਆਂ ਲਾ ਗਏ, ਸਾਡੇ ਤੋਂ ਤੇ ਆਪਣੀਆਂ ਅੱਖਾਂ ਪਵਿੱਤਰ ਨਹੀਂ ਹੋਈਆਂ ਅਜੇ ਤੱਕ, ਸਾਡੇ ਤੋਂ ਤੇ ਆਪਣੀ ਜ਼ਬਾਨ ਪਵਿੱਤਰ ਨਹੀਂ ਹੋਈ ਅਜੇ ਤੱਕ। ਇੱਕ ਬੱਚੀ ਤਿਆਰ ਹੋ ਕੇ ਕਾਲਜ ਜਾ ਰਹੀ ਹੈ ਤੇ ਮੇਰੇ ਵਰਗੇ ਬੰਦੇ ਚੌਂਕ 'ਚ ਖਲੋ ਕੇ ਆਪਣੀ ਭੈਣ ਦੀ ਉਸ ਬੱਚੀ ਵੱਲ, ਭੈਣ ਦੀ ਉਮਰ ਦੀ ਉਸ ਬੱਚੀ ਵੱਲ ਗੰਦੀਆਂ ਨਿਗਾਹਾਂ ਨਾਲ ਤੱਕ ਰਹੇ ਨੇ ਤੇ ਭੈੜੇ ਸ਼ਬਦ ਆਪਣੇ ਮੂੰਹੋਂ ਕੱਢ ਰਹੇ ਨੇ। ਇਹਨਾਂ ਲਈ ਸ਼ਹਾਦਤ ਦਾ ਜਾਮ ਦੇ ਗਿਆ ਕੋਈ? ਕੀ ਫਰਕ ਪੈਂਦਾ ਸਾਨੂੰ? ਕੀ ਧਾਰਮਿਕ ਲੋਕਾਂ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ? ਕਿਉਂ ਨਹੀਂ ਬੋਲਦੇ ਇਹਨਾਂ ਸਾਰੇ ਮਸਲਿਆਂ ਤੇ? ਕਿਉਂਕਿ ਰੋਟੀਆਂ ਕਾਰਨ ਪੂਰਾ, ਹਰ ਬੰਦੇ ਨੂੰ ਆਪਣੀ ਰੋਟੀ ਦਾ ਮਸਲਾ ਹੈ। ਗੁਰੂ ਕੇ ਪਿਆਰਿਓ, ਆਓ ਸੁਚੇਤ ਹੋਈਏ, ਨਾ ਸਾਕਿਆਂ ਨੂੰ ਮਨਾਉਂਦਿਆਂ ਮਨਾਉਂਦਿਆਂ ਅੰਦਰ ਦੀ ਪਵਿੱਤਰਤਾ ਕਾਇਮ ਕਰੀਏ। ਅੰਦਰ ਪਵਿੱਤਰ ਹੋ ਗਿਆ। ਇੱਥੇ ਮਾਂ ਨੇ ਔਲਾਦ ਘਰੋਂ ਕੱਢਤੀ, ਔਲਾਦ ਨੇ ਮਾਂ ਘਰੋਂ ਕੱਢਤੀ, ਤੇ ਦਿਹਾੜੇ ਮਨਾਏ ਜਾ ਰਹੇ ਨੇ ਕਿ ਸਾਡੇ ਪੁਰਖੇ ਅੰਮ੍ਰਿਤਸਰ ਨੂੰ ਪਵਿੱਤਰ ਬਣਾਉਣ ਲਈ ਸ਼ਹਾਦਤ ਦਾ ਜਾਮ ਪੀ ਗਏ। ਨਾ ਤੁਹਾਨੂੰ ਇਹ ਗੱਲ ਦੀ ਸਮਝ ਰਹੀ, ਨਾ ਉਹਨਾਂ ਆਗੂਆਂ ਨੂੰ ਇਸ ਗੱਲ ਦੀ ਸਮਝ ਰਹੀ। ਟਾਵਾਂ ਟਾਵਾਂ ਕੋਈ ਸੱਜਣ ਹੈ ਐਸਾ ਜਿਹੜਾ ਪੰਜਾਬ ਨੂੰ ਇਸ ਪਵਿੱਤਰਤਾ ਦੇ ਦਹਲੀਜ਼ ਵਿੱਚ ਖੜਨਾ ਚਾਹੁੰਦਾ ਹੈ, ਤੇ ਉਹ ਤੁਹਾਨੂੰ ਚੰਗੇ ਨਹੀਂ ਲੱਗਦੇ। ਤੁਹਾਨੂੰ ਸਿਰਫ ਉਹ ਚੰਗੇ ਲੱਗਦੇ ਨੇ ਜਿਹੜੇ ਪੰਜਾਬ ਨੂੰ ਗੰਧਲਾ ਬਣਾ ਰਹੇ ਨੇ ਤੇ ਹੋਰ ਬਣਾ ਦੇਣਾ ਚਾਹੁੰਦੇ ਨੇ। ਇਸ ਲਈ ਤਰੀਕਾਂ 'ਚ ਨਹੀਂ ਮੈਂ ਬਹੁਤਾ ਪੈਂਦਾ, ਝਮੇਲਿਆਂ 'ਚ ਨਹੀਂ ਮੈਂ ਪਿਆ, ਪਰ ਜਿਹੜੀ ਅਸਲ ਗੱਲ ਹੈ ਉਹਨਾਂ ਸ਼ਹੀਦਾਂ ਦੀ, ਇੱਕੋ ਹੀ, ਜੇ ਸੱਚੀ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹੋ, ਉਹਨਾਂ ਦੀ ਆਤਮਾ ਨੂੰ ਸੱਚੀ ਪਿਆਰ ਕਰਦੇ ਹੋ, ਤੇ ਆਓ ਆਪਣੀਆਂ ਅੱਖਾਂ, ਆਪਣੀ ਜ਼ੁਬਾਨ, ਆਪਣੇ ਨੇਤਰਾਂ ਨੂੰ ਪਵਿੱਤਰ ਕਰੀਏ, ਆਪਣੀ ਇਸ ਸੁਰਤ ਨੂੰ ਪਵਿੱਤਰ ਕਰੀਏ। ਤੇ ਜਦੋਂ ਤੁਸੀਂ ਕਿਸੇ ਵੱਲ ਵੇਖੋ, ਉਹਦੇ 'ਚ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਨਜ਼ਰੀ ਆਉਣ ਲੱਗ ਜਾਏ। ਤੇ ਮੈਨੂੰ।